ਦੇਤੇ ਜਿਵੇਂ ਅ ਕੱਲ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਤੇ ਇਹਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅਮਰਪਾਲ ਦੀ ਵਿਧਾਨ ਦੇ ਉੱਤੇ ਰੋਜ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਗੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਚੈਟ ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਬਾ ਪੁਲਿਸ ਨੇ ਦੋ ਨੰਬਰ ਐਫ ਆਈ ਆਰ ਸਾਈਬਰ ਥਾਣੇ ਚ ਅੱਜ ਮਾਰਨਿੰਗ ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਕਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸਿਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ ਚ ਭੰਗ ਨਹੀਂ ਹੋਣ ਦਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਆ ਜਿਹੜੇ ਵੀ ਕੋਈ ਫਰਕ ਪਸਤੀ ਔਰ ਇਹੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬੰਦੇ ਦੀ ਜਿਹੜੀ ਕਾਰਵਾਈ ਹੈ ਉਸ ਤੇ ਅਮਲ ਚ ਲੈਂਦੇ ਆਗੇ ਇਹਦੇ ਚ ਜੀ ਜਿਹੜੇ ਸੈਕਸ਼ਨ ਹੈ ਐਫ ਆਈ ਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11:30 12:00 ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਜੀ 65 2 ए 113 3 152 353 बीएनएस ਇਹ बीएनएस ਦੇ ਸੈਕਸ਼ਨ ਹੈ ਜੀ 13 18 ਯੂਆਪਾ ਦੇ ਲੱਗੇ ਹੈ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 एफ 60 ਆਈਟੀ ਐਕਟ ਇਹ ਦੋ ਆਈਟੀ ਐਕਟ ਦੇ ਤਰ੍ਹਾਂ ਹਨ ਦੋ ਅਸੀਂ ਰਾਉਂਡ ਅਪ ਕੀਤੇ ਆ ਜੀ ਟੋਟਲ ਹਜੇ ਤੱਕ ਜਿਹੜੇ ਆਈਡੈਂਟੀਫਾਈ ਹੋਏ ਆ ਉਹ 4 ਆ ਬਾਕੀ ਅਣਪਛਾਤੇ ਜਿਹੜੇ ਆਈਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਚੈਟ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਹਨਾਂ ਦੇ ਦੋ ਬੰਦੇ ਆ ਉਹ ਮੋਗੇ ਦੇ ਹੀ ਆ ਜਿਹੜੇ ਰਾਉਂਡ ਅਪ ਕੀਤੇ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਟੋਟਲ ਸਾਰ 4 ਪਛੜਿਆ ਨੂੰ ਬਾਈ ਨੇਵਾ ਤੇ 25 30 ਅਣਛਾਤੇ ਸਾਰੇ ਜੀ ਜੀ ਇਹ ਅਸਲ ਜਿਹੜਾ ਮੇਨ ਐਡਮਿਨ ਸੀਗਾ ਇਹਦਾ ਆਫ ਯਰ ਗਰੁੱਪ ਦਾ ਉਹ ਆਇਡੈਂਟੀਫਾਈ ਹੋਇਆ ਨਹੀਂ ਉਹ ਹਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਜੀ ਤੁਹਾਨੂੰ ਬੇਸਮੂਚਲਾ ਨਹੀਂ ਜੀ ਨਹੀਂ ਇਹ ਤਾਂ ਜਿਹੜਾ ਵਾਇਰਲ ਹੋਈ ਹੈ ਜੀ ਇਹ ਤਾਂ ਕੱਲੀ ਗਰੁੱਪ ਵਾਇਰਲ ਹੋਇਆ ਜਦੋਂ ਦੇ న్యూਸ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਨਕ ਵਾਦਾ ਰਹੇ ਹੈ ਜਾਂ ਵਾਦਾ ਹੋ ਰਿਹਾ ਐਨਐਸਏ ਦੇ ਤਾਂ ਅਮਰਿਤਵਾਰ ਵਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੀ ਜਿਹੜੀ ਇਹ ਚੈਟ ਵਾਇਰਲ ਹੋਈ ਸੀ ਤੋ ਉਹਦੇ ਤੇ ਜਦੋਂ ਆਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਮੀਡੀਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਅਰਾਊਂਡ ਅਪ ਹੋ ਗਏ ਔਰ ਬਾਕੀ ਨੂੰ ਵੀ ਅਸੀਂ ਜਲਦ ਜਿਹੜੇ ਆਡੈਂਟੀਫਾਈ ਕਰਕੇ ਅਰਾਊਂਡ ਅਪ ਕਰਾਂਗੇ ਜੀ ਉਹ ਕੀ ਅਨੁਭਵ ਹੈ ਜਿਹੜਾ ਜਾਂ ਚੈਪਟਰ ਵਿੱਚ ਆਉਂਦਾ ਨਹੀਂ ਜਿਹੜੇ ਵੀ ਵਿੱਚ ਚੈਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ ਕਮੈਂਟ ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨੋਮੀਨੇਟ ਕਰਕੇ ਅਰੈਸਟ ਕਰਾਂਗੇ ਸਤਿਕਾਰਯੋਗ ਦੋ ਬੰਦੇ ਰੌਂਗ ਅਪ ਕੀਤੀ ਹੈ ਇੱਕ ਮੋਗੇ ਦਾ ਦੂਜਾ ਖੰਡੇ ਦਾ ਦੂਜਾ ਖੰਡੇ ਦਾ ਖੰਡੇ ਦਾ ਸਰ ਇਹਨਾਂ ਤੇ ਆਪਸ ਵਿੱਚ ਕਨੈਕਟੀਵਿਟੀ ਕਿਵੇਂ ਹੋਈ ਕੀ ਆਪ ਹੱਥ ਚ ਪਹਿਲਾਂ ਇੱਕ ਦੂਜੇ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾਂਗੇ ਇੰਟੈਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਐ ਮੇਬੀ ਜਿਵੇਂ ਫੇਸਬੁਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਐ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟੈਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਵੇਂ ਹੀ ਕਲੀਅਰ ਹੁੰਦਾ ਜਾਏਗਾ ਏਜ ਕਿੰਨੀ ਕਰ ਤੋਂ ਨਾ ਵੀ ਅਏਜ ਹਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ ਜਦੋਂ ਤੱਕ ਫਾਰਮਲੀ ਅਸੀਂ ਉਹ ਗੱਲ ਹੈ ਜੀ ਨੇ ਬਾਹਰ ਦੇ ਵੀ ਆ ਜੀ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਆ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਡਰ ਯੂਨੀ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ ਇਹ ਥ੍ਰੈਟ ਕਰ ਰਹੇ ਆ ਤੇ ਕਿਸੇ ਮਾਮਲੇ ਤੇ ਮੈਂ ਉਹੀ ਦੱਸਿਆ ਵੀ ਹਜੇ ਇਨੀਸ਼ੀਅਲ ਸਟੇਜ ਆ ਇਨਵੈਸਟੀਗੇਸ਼ਨ ਦੀ ਜਿਵੇਂ ਅਨਫੋਲਡ ਹੋਏਗੀ ਅਸੀਂ ਦੁਬਾਰਾ ਤੁਹਾਨੂੰ ਸਾਰੀ ਡਿਟੇਲਸ ਦੇ ਦੇ ਜਿਵੇਂ ਕੱਲ੍ਹ ਤੋਂ ਮੋਟਰ ਦਾ ਪੇਜ ਤੇ ਤੁਸੀਂ ਕਰੇ WhatsApp ਤੋਂ ਪਰੇਵਾਰ ਅਸਿਕਾ ਪੋਲੀਟਿਕਲੀ ਪਾਰਟੀ ਦਾ ਸੰਬੰਧਤ ਕੋਈ ਇਹਦੇ ਸੈਕਟਰ ਇਨਵੋਲ ਹੋਇਆ ਕੋਈ ਲੋਕਲ ਲੀਡਰ ਸਰ ਕੋਈ ਇਹ ਕੁਝ ਪਤਾ ਲੱਗਿਆ ਫਸਟ ਟਾਈਮ ਪ੍ਰਾਇਮਰੀ ਇਨਵੈਸਟੀਗੇਸ਼ਨ ਨਹੀਂ ਪ੍ਰਾਇਮਰੀ ਹਜੇ ਤੱਕ ਇਦਾਂ ਦੀ ਕੋਈ ਨਹੀਂ ਆਈ మేబీ ਕੋਈ ਇਦਾਂ ਦਾ ਕਿ ਕੈਚ ਕਰਨ ਲਈ ਜਾਂ ਵੈਸੇ ਇੱਕ ਕੈਚੀ ਜਾਂ ਨਾਮ ਰੱਖ ਲੈਂਦੇ ਆ మేబీ ਹਜੇ ਬਟ ਉਹ ਜਿਵੇਂ ਇਨਵੈਸਟੀਗੇਸ਼ਨ ਅਨਫੋਲਡ ਹੋਏਗੀ ਇਨਵੈਸਟੀਗੇਸ਼ਨ ਚ ਉਵੇਂ ਅੱਗੇ ਤੁਹਾਨੂੰ ਡਿਟੇਲ ਦਿੱਤੀ ਜਾਏਗੀ